ਲੁਧਿਆਣਾ ਸਿਟੀ ਹੋਮ ਦੀ ਟੀਮ ਬਾਬਾ ਥਾਨ ਸਿੰਘ ਚੌਂਕ ਪਹੁੰਚ ਚੁੱਕੀ ਹੈ। ਇੱਥੇ ਦੇਖਦੇ ਆ ਲੋਕਾਂ ਦਾ ਕੀ ਮਾਹੌਲ ਆ। ਦੇਖਣ ਨੂੰ ਮਿਲ ਰਿਹਾ ਵੀ ਲੋਕ ਬਹੁਤ ਹੁੰਮ ਹੁਮਾ ਕੇ ਵੋਟਾਂ ਪਾ ਰਹੇ ਨੇ। ਸਾਡੇ ਨਾਲ ਜੁੜੇ ਨੇ ਵੋਟਰ, ਸੀਨੀਅਰ ਸਿਟੀਜ਼ਨ ਨੇ। ਕੀ ਨਾਂ ਤੁਹਾਡਾ ਜੀ?
ਸੰਜੀਵ ਕੁਮਾਰ ਮੱਗੋਂ।
ਸੰਜੀਵ ਜੀ, ਤੁਸੀਂ ਵੋਟ ਪਾ ਕੇ ਆਏ ਹੋ?
ਹਾਂਜੀ।
ਦਿਖਾਓ ਜਰਾ ਵੋਟ ਲੋਕਾਂ ਨੂੰ ਵੀ ਹਾਂ ਵੀ ਵੋਟ ਪਾ ਕੇ ਆਏ ਹੋ।
ਬਾਹਰ ਦੇਖੋ ਜੀ, ਵੋਟ ਪਾ ਕੇ ਆਏ ਆ।
ਕੀ ਵੋਟ ਦੀ ਅਹਿਮੀਅਤ ਸਮਝਦੇ ਹੋ?
ਵੋਟ ਦੀ ਅਹਿਮੀਅਤ, ਸਾਡੀ ਸਰਕਾਰ ਬਹੁਤ ਵਧੀਆ, ਮੋਦੀ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ ਔਰ ਮੋਦੀ ਸਰਕਾਰ ਨੂੰ ਆਪਾਂ ਜਿਤਾਉਣਾ ਵੇ। ਇੱਥੋਂ ਇੱਕ ਮਨਕਾ ਬਿੱਟੂ ਨੂੰ ਪਰੋ ਕੇ, ਬਿੱਟੂ ਜੀ ਨੂੰ ਫੁੱਲ ਪਰੋ ਕੇ ਆਪਾਂ ਭੇਜਣਾ ਹੈ ਮੋਦੀ ਜੀ ਨੂੰ।
ਮੈਂ ਇਹ ਕਹਿ ਰਿਹਾ ਵੀ ਤੁਸੀਂ ਵੋਟ ਦੀ ਅਹਿਮੀਅਤ ਸਮਝਦੇ, ਇੱਕ ਵੋਟ ਨਾਲ ਕਿੰਨਾ ਕੀ ਅਹਿਮੀਅਤ ਹੈ ਉਹਦੀ?
ਵੋਟ ਦੀ ਅਹਿਮੀਅਤ ਬਹੁਤ ਹੈ ਜੀ। ਹਰ ਇੱਕ ਬੰਦੇ ਨੂੰ ਆਪਣੀ ਆਪਣੀ ਵੋਟ ਦਾ ਅਧਿਕਾਰ ਹੈ ਔਰ ਪਾਣਾ ਚਾਹੀਦਾ ਹੈ। ਘਰੋਂ ਨਿਕਲ ਕੇ ਇੱਕ ਇੱਕ ਵੋਟ ਦੀ ਬਹੁਤ ਅਹਿਮੀਅਤ ਹੈ। ਆਪਣੇ ਮੋਦੀ ਸਰਕਾਰ ਨੂੰ ਵੋਟ ਪਾਓ, ਬਹੁਤ ਵਧੀਆ ਬੰਦੇ ਹੈ।
ਤੁਸੀਂ ਸਾਰੇ ਪਰਿਵਾਰ ਨੇ ਪਾਈ?
ਸਾਰੇ ਪਰਿਵਾਰ ਨੇ ਮੋਦੀ ਜੀ ਨੂੰ ਵੋਟ ਪਾਈ ਹੈ, ਬਿੱਟੂ ਜੀ ਨੂੰ ਵੋਟ ਪਾਈ ਹੈ। ਬਹੁਤ ਵਧੀਆ ਬੰਦੇ ਹੈ, ਅੱਗੇ ਵੀ ਬਹੁਤ ਵਧੀਆ ਕੰਮ ਹੋਊਗਾ।
ਸਰ, ਮੇਰਾ ਨਾਮ ਹੈ ਜੀ ਲਕਸ਼ੇ ਖੰਨਾ।
ਲਕਸ਼ੇ ਜੀ, ਤੁਸੀਂ ਵੋਟ ਪਾ ਕੇ ਆਏ ਹੋ, ਅੰਦਰ ਕਿੰਨੀਆਂ ਕੁ ਲਾਈਨਾਂ ਸੀਗੀਆਂ? ਜ਼ਿਆਦਾ ਵੱਡੀ ਤੁਹਾਨੂੰ ਟਾਈਮ ਤਾਂ ਨਹੀਂ ਲੱਗਿਆ?
ਨਹੀਂ ਜੀ, ਟਾਈਮ ਤਾਂ ਲੱਗਿਆ ਜੀ, 10 ਕੁ ਮਿੰਟ ਖੜਨਾ ਪਿਆ। ਲੋਕਾਂ ਦੇ ਵਿੱਚ ਐਡੀ ਖੁਸ਼ੀ ਹੈ ਕਿ ਉਸ ਤਿਉਹਾਰ ਨੂੰ ਇੱਦਾਂ ਬਣਾ ਰਹੇ ਆ, ਅੱਗੇ ਮੈਂ ਕਦੀ ਨਹੀਂ ਦੇਖਿਆ। ਮੇਰੀ ਇਹ ਚੌਥੀ ਪੰਜਵੀਂ ਵੋਟ ਹੋਣੀ ਹੈ। ਲੋਕਾਂ ਨੇ ਬਹੁਤ ਮਤਲਬ ਉਤਸ਼ਾਹ ਦੇ ਨਾਲ ਘਰੋਂ ਬਾਹਰ ਆ ਕੇ, ਜਿਵੇਂ ਗਰਮੀ ਦੇ ਵਿੱਚ ਜਿਵੇਂ ਯੋਗੀ ਆਦਿੱਤਿਆਨਾਥ ਜੀ ਆਏ ਸੀਗੇ, ਅਪੀਲ ਕੀਤੀ ਸੀ ਕਿ ਗਰਮੀ ਦੀ ਪਰਵਾਹ ਨਹੀਂ ਕਰਨੀ, ਬਾਹਰ ਆ ਕੇ ਆਪਣੀ ਜਿਹੜੀ ਰਾਈਟ ਆ ਉਹਨੂੰ ਯੂਜ਼ ਕਰਨਾ ਹੈ। ਤੇ ਅੱਜ ਤੁਸੀਂ ਦੇਖੋਗੇ ਬੂਥਾਂ ਤੇ ਦੇਖੋ ਜੀ ਕਿੱਡਾ ਰਸ਼ ਹੈ, ਬਿਨਾਂ ਪੱਖਿਆਂ ਤੋਂ ਦੇਖੋ ਜੀ ਕਿੰਨੇ ਲੋਕ ਬੈਠੇ ਹੋਏ, 50 ਲੋਕ ਇੱਥੇ ਬੈਠੇ ਹੋਏ ਆ, ਹਰ ਤਰ੍ਹਾਂ ਦੇ ਪਾਰਟੀ ਦੇ ਹਰ ਤਰ੍ਹਾਂ ਦੇ ਬੰਦੇ ਬੈਠੇ ਹੋਏ ਆ ਇਸ ਚੀਜ਼ ਨੂੰ ਲੈ ਕੇ।
ਕਾਫੀ ਲੋਕ ਸ਼ਿਕਾਇਤ ਕਰਦੇ ਸੀ ਗਰਮੀ ਦੀ ਵੀ ਗਰਮੀ 'ਚ ਲੋਕੀ ਨਿਕਲਣਗੇ ਬਾਹਰ।
ਕਾਫੀ ਹਾਂਜੀ, ਕੋਈ ਸ਼ਿਕਾਇਤ ਨਹੀਂ ਹੈ ਜੀ, ਕੋਈ ਸ਼ਿਕਾਇਤ ਨਹੀਂ ਹੈ ਜੀ। ਅਸੀਂ ਵੀ ਖੜੇ ਹਾਂ, ਤੁਸੀਂ ਵੀ ਖੜੇ ਹਾਂ। ਵੋਟਾਂ ਪਾਉਣ ਸਵੇਰੇ 6:30 ਤੋਂ ਵੋਟ ਪੈ ਰਹੀ ਹੈ ਜੀ, ਹਾਲੇ ਤੱਕ ਮਾੜਾ ਜਿਹਾ ਵੀ ਜਿਹੜਾ ਰਸ਼ ਆ ਉਹ ਘਟਿਆ ਨਹੀਂ। ਇੱਥੋਂ ਪਤਾ ਲੱਗਦਾ ਕਿ ਗਰਮੀ ਦੀ ਵੀ ਲੋਕੀ ਪਰਵਾਹ ਨਹੀਂ ਕਰਦੇ, ਜਦੋਂ ਆਪਣੀ ਰਾਈਟ ਨੂੰ ਯੂਜ਼ ਕਰਦੇ ਨੇ ਉਹ ਘਰੋਂ ਬਾਹਰ ਆ ਕੇ ਕਰਦੇ ਆ। ਤੇ ਜਿਹੜੀ ਇਹ ਵੋਟ ਹੈ, ਇਹ ਵੋਟ ਐਡੀ ਕੁ ਮਤਲਬ ਇੰਪੋਰਟੈਂਟ ਹੈਗੀ ਹੈ। ਇੱਕ ਇੱਕ ਆ ਦੇਖੋ ਜੀ, ਮੈਂ ਆਹ ਵੋਟ ਪਾ ਕੇ ਆਇਆ। ਤੁਸੀਂ ਮੈਨੂੰ ਪੁੱਛਿਆ ਨਹੀਂ ਕਿ ਵੋਟ ਕਿਹਨੂੰ ਪਾਣੀ ਹੈ, ਤੁਸੀਂ ਪਹਿਲਾਂ ਪੁੱਛੋ।
ਤੁਸੀਂ ਦੱਸਤਾ, ਤੁਹਾਡੇ ਹਾਵ ਭਾਵ ਲੱਗ ਰਿਹਾ, ਤੁਸੀਂ ਕਿਹਾ ਜੋਗੀ ਨੂੰ ਰਸ਼ ਸੀਗਾ, ਸਾਨੂੰ ਪਤਾ ਲੱਗ ਗਿਆ ਤੁਹਾਡੀ ਪਸੰਦ ਕਿਹੜੀ ਆ।
ਤੁਸੀਂ ਦੱਸੋ, ਤੁਹਾਨੂੰ ਪਤਾ ਲੱਗ ਗਿਆ, ਤੁਹਾਨੂੰ ਪਤਾ ਲੱਗ ਗਿਆ। ਜਨਤਾ ਇਸ ਟਾਈਮ ਮੋਦੀ ਮੇ ਹੈ ਜੀ, ਮੋਦੀ ਮੇ ਹੈ ਜੀ।
ਤੁਹਾਡੀ ਪਸੰਦ ਬਹੁਤ ਆ।
ਅਸੀਂ ਖੜੋ ਕੇ ਕਹਿੰਦੇ ਆ, ਅਸੀਂ ਜੈ ਸ਼੍ਰੀ ਰਾਮ ਦਾ ਨਾਰਾ ਲਾ ਕੇ ਵੋਟ ਪਾਈ ਹੈ ਜੀ ਮੋਦੀ ਨੂੰ।
ਠੀਕ ਹੈ ਜੀ, ਚਲੋ ਲਓ ਜੀ।
ਜੈ ਸ਼੍ਰੀ ਰਾਮ।
ਹਾਂਜੀ, ਸਾਡੇ ਨਾਲ ਸਰਦਾਰ ਜੀ ਜੁੜੇ ਨੇ। ਇਹ ਹੁਣੇ ਹੁਣੇ ਵੋਟ ਪਾ ਕੇ ਆਏ ਹੋ ਸਰਦਾਰ ਜੀ?
ਹਾਂਜੀ, ਵੋਟ ਪਾ ਕੇ ਆਏ ਹਾਂ ਜੀ।
ਕਿੰਨਾ ਕੁ ਰਸ਼ ਸੀਗਾ?
ਰਸ਼ ਥੋੜਾ ਘੱਟ ਹੀ ਸੀ, ਬਹੁਤ ਘੱਟ ਰਸ਼ ਹੈਗਾ ਜੀ, ਕਿਉਂਕਿ ਜਿਹੜਾ ਸਰਕਾਰ ਨੇ ਇਹ ਕਿੰਨਾ ਗਰਮੀਆਂ 'ਚ ਵੋਟਾਂ ਰੱਖੀਆਂ, ਬਹੁਤ ਗਲਤ ਰੱਖੀਆਂ ਜੀ, ਕਿਉਂਕਿ ਗਰਮੀਆਂ ਕਰਕੇ ਲੋਕੀ ਆ ਨਹੀਂ ਰਹੇ, ਆ ਹੀ ਨਹੀਂ ਰਹੇ।
ਅੱਛਾ, ਚਲੋ ਉਹ ਤਾਂ ਰੱਖਤੀਆਂ ਹੁਣ।
ਰੱਖਤੀਆਂ ਜੋ ਨੇ ਉਹਦੇ ਗਰਮੀ ਕਰਕੇ ਲੋਕੀ ਆ ਨਹੀਂ ਰਹੇ ਜੀ ਵੋਟਾਂ ਪਾਉਣ।
ਦੇਖੋ, ਦੇਸ਼ ਲਈ ਇੱਕ ਦਿਨ ਦੇਣਾ, ਇੱਕ 10 ਅੱਧਾ ਘੰਟਾ ਚਾਹੀਦਾ।
ਹਾਂਜੀ, ਪਰ ਦੇਣਾ ਠੀਕ ਹੈ ਜੀ, ਮੈਂ ਮੰਨਦਾ ਜੀ ਤੁਹਾਡੀ ਗੱਲ।
ਜੇ ਗਰਮੀ ਲੱਗ ਜੂ ਤਾਂ ਕੀ ਫਰਕ ਪੈ ਜੂ? ਲੋਕਾਂ ਨੂੰ ਸਮਝਾਉਣਾ ਚਾਹੀਦਾ।
ਔਰ ਇਸ ਟਾਈਮ ਗਰਮੀ ਦਾ ਤਾਪਮਾਨ ਵੀ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਕੁ ਜਾ ਰਿਹਾ ਉੱਤੇ, ਠੀਕ ਹੈ ਨਾ ਜੀ?
ਹਾਂ ਹਾਂ,
ਗਰਮੀ ਵੀ ਰੱਜ ਕੇ ਪੈ ਰਹੀ ਹੈ ਇਸ ਟਾਈਮ।
ਨਹੀਂ, ਜਿਹੜੀ ਸਰਕਾਰ ਜਿਹੜੀ ਵੀ ਚੁਣੋਗੇ ਤੁਸੀਂ, ਉਹਨੇ ਤੁਹਾਡਾ 5 ਸਾਲ ਖਿਆਲ ਰੱਖਣਾ, ਤੁਹਾਡੇ ਲਈ ਕਾਨੂੰਨ ਬਣਾਉਣੇ।
ਹਾਂਜੀ, ਰੱਖਣਾ ਹੈ। ਬਿਲਕੁਲ।
ਜਦੋਂ ਕਾਨੂੰਨ ਨਹੀਂ ਬਣਦੇ ਫਿਰ ਲੋਕੀ ਧਰਨਿਆਂ ਤੇ ਜਾਂਦੇ ਆ। ਇਹ ਪਹਿਲਾਂ ਤੁਸੀਂ ਆਪਣਾ ਵੋਟ ਦਾ ਮਤ ਦਾ ਅਧਿਕਾਰ ਜਿਹੜਾ ਤੁਹਾਨੂੰ ਕਨਸਟੀਟਿਊਸ਼ਨ ਨੇ ਦਿੱਤਾ, ਸੰਵਿਧਾਨ ਨੇ ਦਿੱਤਾ, ਉਹਨੂੰ ਲੈ ਕੇ ਉਹਦਾ ਅਧਿਕਾਰ ਆਪਣਾ ਮੰਨੋ, ਆਪਣਾ ਮਤ ਦਾ ਪ੍ਰਯੋਗ ਕਰੋਗੇ ਤਾਂ ਪਤਾ ਲੱਗੂਗਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਤੁਹਾਡੀ ਗੱਲ ਸਹੀ ਹੈ ਜੀ। ਅਸੀਂ ਆਪਣੇ ਮਤ ਦਾ ਪ੍ਰਯੋਗ ਕੀਤਾ ਵਾ, ਅਸੀਂ ਵੋਟ ਪਾਈ ਹੈ। ਦੇਖੋ, ਬਿਲਕੁਲ ਆਪਾਂ ਵੋਟ ਪਾਉਣ ਆਏ ਹਾਂ, ਠੀਕ ਹੈ ਨਾ?
ਬਾਕੀਆਂ ਨੂੰ ਵੀ ਪ੍ਰਸਾਰਿਤ ਕਰੋ, ਆਂਢੀ ਗੁਆਂਢੀ ਲੋਕਾਂ ਨੂੰ।
ਬਾਕੀਆਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਵੀ ਗਰਮੀ, ਆਂਢੀਆਂ ਗੁਆਂਢੀਆਂ ਨੂੰ ਅਪੀਲ ਕਰਦੇ ਹਾਂ ਵੀ ਵੋਟ ਪਾਉਣ ਆਓ ਤੁਸੀਂ।
ਗਰਮੀ ਨੂੰ ਬਿਲਕੁਲ ਨਾ ਦੇਖੋ, ਇੱਕ ਦਿਨ ਤੁਹਾਡੇ ਕੋਲੋਂ ਸਿਰਫ ਮੰਗਿਆ ਵਾ ਆਪਾਂ ਵੋਟਾਂ ਪਾਉਣ ਵਾਸਤੇ, ਤੁਸੀਂ ਵੋਟਾਂ ਪਾਓ। ਚਲੋ ਜੋ ਹੋ ਗਿਆ, ਹੁਣ ਗਰਮੀਆਂ 'ਚ ਆ ਗਈਆਂ, ਨਹੀਂ ਤਾਂ ਅੱਗੇ ਹਰ ਵਾਰੀ ਸਰਦੀਆਂ 'ਚ ਹੀ ਆਉਂਦੀਆਂ ਵੋਟਾਂ ਤੁਹਾਡੇ ਕੋਲ, ਠੀਕ ਹੈ ਨਾ ਜੀ? ਕੋਈ ਗੱਲ ਨਹੀਂ, ਤੁਸੀਂ ਵੋਟਾਂ ਪਾਉਣ ਆਓ ਜੀ।
ਤੁਸੀਂ ਵੋਟ ਪਾਈ ਹੈ?
ਹਾਂਜੀ।
ਕਿਹਨੂੰ ਪਾਈ ਹੈ?
ਇਹ ਨਹੀਂ ਦੱਸਣਾ ਜੀ, ਇਹ ਨਹੀਂ ਦੱਸ ਸਕਦੇ।
ਕਿਹੜੀ ਕਿਹੜੀ ਸਰਕਾਰ ਚੰਗੀ ਲੱਗੀ ਤੁਹਾਨੂੰ?
ਸਾਨੂੰ ਮੋਦੀ ਸਰਕਾਰ ਚੰਗੀ ਲੱਗੀ ਜੀ।
ਚੰਗੀ ਲੱਗੀ।
ਸੁਮਿਤ ਮੱਕੋ।
ਵੋਟ ਪਾ ਕੇ ਆਏ ਹੋ? ਪੂਰਾ ਪਰਿਵਾਰ ਗਿਆ?
ਹਾਂਜੀ।
ਯਾਰ ਦੋਸਤ, ਆਂਢੀ ਗੁਆਂਢੀਆਂ ਨੂੰ ਲੈ ਕੇ ਗਏ?
ਬਿਲਕੁਲ ਜੀ, ਸਾਰਿਆਂ ਨੇ ਵੋਟ ਪਾਈ ਹੈ ਔਰ ਖੁੱਲ ਕੇ ਵੋਟ ਪਾਈ ਸਭ ਨੇ। ਇੰਨੀ
ਤੁਸੀਂ ਆਪਣੇ ਵੋਟ ਦਾ ਨਿਸ਼ਾਨ ਵੀ ਦਿਖਾ ਦਿਓ ਜਰਾ ਸਾਰਿਆਂ ਨੂੰ। ਆਹ ਦੇਖੋ ਲਓ।
ਸਰ, ਇੰਨੀ
ਸਮਝਦੇ ਹੋ ਇਸ ਵੋਟ ਦੀ ਅਹਿਮੀਅਤ ਬਹੁਤ ਹੈ? ਇੱਕ ਵੋਟ ਦੀ ਅਹਿਮੀਅਤ ਇੱਕ ਨਾਲ ਹਾਰ ਜਿੱਤ ਹੋ ਜਾਂਦੀ ਹੈ।
ਸਰ, ਸਰ, ਮੇਰੇ ਹਿਸਾਬ ਨਾਲ ਸਾਰੇ ਬੰਦੇ ਸਮਝਦੇ ਇਸ ਚੀਜ਼ ਨੂੰ ਕਿ ਇਹ ਵੀ ਵੋਟਾਂ ਦੀ, ਆਪਣੇ ਵੋਟ ਦੀ ਅਹਿਮੀਅਤ ਬਹੁਤ ਹੈਗੀ ਹੈ ਤੇ ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਸਾਰੇ ਲੋਕੀ ਵੋਟਾਂ ਪਾਉਣ ਆ ਰਹੇ ਹੈ, ਖੁੱਲ ਕੇ ਵੋਟ ਪੈ ਰਹੀ ਹੈ। ਕੋਈ ਉਹ ਗਰਮੀ ਦਾ ਕਿਸੇ ਨੇ ਇੰਨੀ ਪਰਵਾਹ ਨਹੀਂ ਕੀਤੀ।
ਪਰਸੈਂਟੇਜ ਹਲੇ ਘੱਟ ਹੈ।
ਪਰਸੈਂਟੇਜ ਘੱਟ ਹੈ, ਕੁਝ ਗਰਮੀ ਹੋ ਸਕਦਾ ਹੁਣ ਅੱਗੇ ਹੋਰ ਅੱਗੇ, ਪਰ ਜਿਸ ਹਿਸਾਬ ਨਾਲ ਹਾਲੇ ਤੱਕ ਚੱਲੀ ਹੈ ਪਰਸੈਂਟੇਜ ਸਹੀ ਰਿਹਾ ਫਿਰ ਵੀ।
ਠੀਕ ਚੱਲ ਰਿਹਾ।
ਠੀਕ ਚੱਲ ਰਿਹਾ ਫਿਰ ਵੀ, ਵੋਟਾਂ ਫਿਰ ਵੀ ਆਪਣਾ 40% ਤੱਕ ਤਾਂ ਭੁਗਤ ਹੀ ਚੁੱਕੀ ਹੈ।
ਚਲੋ, ਤੁਹਾਡੀ ਪਸੰਦ ਕੀ ਹੈ? ਕਿ ਪੁੱਛਣਾ ਤਾਂ ਜਦ ਹੁੰਦਾ ਤੁਸੀਂ ਕਰ ਰਹੇ ਆਪਣੀ ਪਸੰਦ ਦਾ ਦੇ ਆ ਮਤ, ਕੀ ਪਸੰਦ ਰਹਿਣੀ ਚਾਹੀਦੀ ਤੁਹਾਡੀ ਜਾਂ ਕੀ ਰਹੀ ਹੈ?
ਦੇਖੋ ਜੀ, ਪਸੰਦ ਜੋ ਮੋਦੀ ਸਰਕਾਰ ਵਧੀਆ ਕੰਮ ਕਰ ਰਹੀ ਹੈ, ਸਾਡੇ ਵੱਲੋਂ ਅਸੀਂ ਤਾਂ ਪੂਰੀ ਜਿੰਨੀ ਸਪੋਰਟ ਹੋ ਸਕਦੀ ਅਸੀਂ ਬੀਜੇਪੀ ਦੀ ਕਰ ਰਹੇ ਹਾਂ।